ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਹੱਡਾ ਰੋੜੀ ਦੇ ਕੋਲ ਖੜੇ ਹੈਗੇ ਆ। ਹੱਡਾ ਰੋੜੀ ਦੇ ਕੋਲ ਖੜਨ ਦਾ ਨਾਲ ਇੱਕ ਕੋਈ ਮਸਲਾ ਮਸਲਾ ਇਹ ਆ ਵੀ ਜਿਹੜਾ ਆਪਾਂ ਪਿੰਡ ਤੋਂ ਆਉਂਦੇ ਆ ਨਾ ਟੋਭੇ ਵਾਲੇ ਰਸਤੇ ਦੇ ਕੋਲ, ਹੱਡਾ ਰੋੜੀ ਦੇ ਕੋਲ ਇੰਨੀ ਕੁ ਗੰਦੀ ਬਦਬੂ ਆਉਂਦੀ ਆ ਤੇ ਅਵਾਰਾ ਕੁੱਤੇ ਅਵਾਰਾ ਕੁੱਤੇ ਜਿਹੜੇ ਨੇ ਉਹ ਜਾਨਵਰਾਂ ਦੇ ਹੱਡ ਵਗੈਰਾ ਨਾ ਖਿੱਚ ਕੇ ਬਾਹਰ ਲੈ ਆਉਂਦੇ ਨੇ ਮੇਨ ਰੋਡ ਤੇ। ਮੇਨ ਰੋਡ ਤੇ ਜਦੋਂ ਖਿੱਚ ਕੇ ਹੱਡ ਵਗੈਰਾ ਲੈ ਆਉਂਦੇ ਨੇ, ਉਹ ਰਾਹਗੀਰ ਬਹੁਤ ਤੇਜ਼ੀ ਨਾਲ ਆਉਂਦੇ ਨੇ ਵੀ ਇੱਥੋਂ ਕੱਢ ਦਈਏ, ਕਿਉਂਕਿ ਉਹਨਾਂ ਨੂੰ ਮੁਸ਼ਕ ਬਹੁਤ ਆਉਂਦਾ। ਸ- ਅਸੀਂ ਹੁਣ ਖੜ੍ਹੇ ਹਾਂ, ਸਾਨੂੰ ਵੀ ਬਹੁਤ ਜ਼ਿਆਦਾ ਆ ਰਿਹਾ। ਤੇ ਉਹ ਜਿਹੜੇ ਹੱਡ ਵਗੈਰਾ ਵਿੱਚ ਆ ਜਾਂਦੇ ਨੇ, ਉਹਨਾਂ ਦੇ ਨਾਲ ਟਕਰਾ ਕੇ ਕਈ ਹਾਦਸੇ ਹੋਏ ਨੇ। ਸੋ ਮੈਂ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਵੀ ਇਹਨਾਂ ਵੱਲ ਖਾਸ ਕਰਕੇ ਧਿਆਨ ਦਿੱਤਾ ਜਾਵੇ ਤੇ ਜਿਹੜੀ ਚਾਰ ਦੀਵਾਰੀ ਆ ਉਹ ਜ਼ਰੂਰ ਕੀਤੀ ਜਾਵੇ ਇਹਦੀ। ਮੈਂ ਹੁਣ ਤੁਹਾਨੂੰ ਉਹਦਾ ਅੰਦਰਲਾ ਹਾਲ ਵੀ ਦਿਖਾਉਣਾ ਤੇ ਬੜਾ ਮੁਸ਼ਕਲ ਆ, ਲੇਕਿਨ ਲੰਘਣ ਕਰਨ ਵਾਲਿਆਂ ਨੂੰ ਬੜੀ ਤਕਲੀਫ ਹੁੰਦੀ ਆ। ਜਿਵੇਂ ਕਿ ਸਾਡੀਆਂ ਪਿੰਡ ਦੇ ਸਾਡੀਆਂ ਬੱਚੀਆਂ ਨੇ ਕਾਲਜ ਦੇ ਵਿੱਚ ਜਾਂ ਸਕੂਲਾਂ ਵਿੱਚ ਪੜ੍ਹਨ ਜਾਂਦੀਆਂ ਨੇ ਤੇ ਸਕੂਲ ਵੀ ਰਸਤੇ ਦੇ ਵਿੱਚ ਆਉਂਦਾ ਹੈਗਾ ਤੇ ਹੋਰ ਵੀ ਕੰਮਾਂ ਕਾਰਾਂ ਵਾਲੇ ਜਾਂਦੇ ਨੇ। ਤੇ ਮੈਂ ਤੁਹਾਨੂੰ ਦਿਖਾਵਾਂ ਵੀ ਇੱਥੇ ਕੁੱਤਿਆਂ ਦੀ ਭਰਮਾਰ ਆ ਪੂਰੀ। ਤੇ ਜੇਕਰ ਇਹਦੇ ਵਿੱਚ ਗੇਟ ਲੱਗ ਜੂਗਾ, ਦੀਵਾਰਾਂ ਉੱਚੀਆਂ ਹੋ ਜਾਣਗੀਆਂ, ਤਾਂ ਕਿਸੇ ਦਾ ਐਕਸੀਡੈਂਟ ਵਗੈਰਾ ਨਹੀਂ ਹੋਊਗਾ। ਤੇ ਮੈਂ ਤੁਹਾਨੂੰ ਅੰਦਰਲਾ ਦਿਖਾਉਣਾ, ਬਹੁਤ ਔਖਾ ਜਾਣ ਦੀ ਖੜ੍ਹ ਕੇ ਇੱਥੇ ਖੜ੍ਹ ਨਹੀਂ ਹੁੰਦਾ ਹੈਗਾ, ਬਦਬੂ ਆਉਂਦੀ ਆ। ਬਾਅਦ ਚ ਮੈਂ ਤੁਹਾਨੂੰ ਅੰਦਰਲਾ ਵੀ ਦਿਖਾਉਣਾ ਹੈਗਾ। ਚਲੋ ਜੀ ਅੰਦਰ ਨੂੰ। ਅਰੇ ਕਰ ਇੱਥੇ ਰੁਕ ਜਾ। ਉੱਧਰ ਖੜ੍ਹ ਜਾ। ਉੱਧਰ ਨੂੰ। ਉਰੇ ਤਾਂ ਆ ਜਾ।
ਮੈਂ ਤੁਹਾਨੂੰ ਹੱਡਾ ਰੋੜੀ ਦਾ ਸਾਰਾ ਦਿਖਾਇਆ, ਕੋਈ ਸੇਫਟੀ ਨਹੀਂ ਹੈਗੀ, ਆਲੇ ਦੁਆਲੇ ਦੀਵਾਰਾਂ ਢਹਿ ਚੁੱਕੀਆਂ ਨੇ, ਗੇਟ ਬਿਲਕੁਲ ਹੈ ਨਹੀਂ ਇੱਥੇ ਲੱਗਿਆ ਹੋਇਆ। ਜੇਕਰ ਦੀਵਾਰਾਂ ਉੱਚੀਆਂ ਹੋ ਜਾਣ ਤੇ ਗੇਟ ਲੱਗ ਜਾਵੇ ਤਾਂ ਇੱਥੇ ਬਹੁਤ ਜ਼ਿਆਦਾ ਸਹੂਲਤ ਹੋ ਸਕਦੀ ਆ ਲੰਘਣ ਕਰਨ ਵਾਸਤੇ, ਲੰਘਣ ਵਾਲਿਆਂ ਨੂੰ, ਤੇ ਐਕਸੀਡੈਂਟ ਤੋਂ ਅ, ਜਾਂ ਹਾਦਸਿਆਂ ਤੋਂ ਆਪਣਾ ਬਚਾਅ ਹੋ ਸਕਦਾ। ਸੋ ਮੈਂ ਸਰਕਾਰ ਦਾ ਧਿਆਨ ਇੱਧਰ ਲੈ ਕੇ ਆਵਾਂਗਾ ਤਾਂ ਵੀ ਇਹ ਜਿਹੜੀ ਹੱਡਾ ਰੋੜੀ ਆ, ਇਹਨੂੰ ਸਹੀ ਤਰੀਕੇ ਦੇ ਨਾਲ ਬਣਾਇਆ ਜਾਵੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਜ਼ਰੂਰ ਸਹਿਯੋਗ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।